ਸਾਹਿਬ ਜੀ ਨਾਸੇ ਮਹੱਲਾ ਪੰਥ ਬਾ ਜੀਰਾ ਦਰ ਰਿਵਾਰ ਭਾਉ ਰੱਖੈ ਜਨ ਕੀ ਆਪੋ ਦੀਨ ਗਤ ਨਿਵਾਸ ਆਪੁਰਾ ਰਾਖੈ ਦਰ ਕੀਆ ਆ ਆ ਕਰਨ ਕਰਣ ਹਰਿ ਬਿਧੂ ਕਨ ਸੰਗ ਭਜੋ ਗੋਪਾਲ ਆਲਾ ਸਜਨਾ ਕਿਛ ਨਾ ਸੁਭੈ ਜਿ ਰਜਤਨ ਬਾਟ ਕਰ ਕਾਲ ਰਾ ਕ੍ਰਿਸ਼ਪੇ ਨਾ ਨਹੀਂ ਕੋਈ ਜਨਮ ਮਰਨ ਨਿਵਾਸ ਅਤਤਰੀ ਘਰ ਜਨਮ ਮਰਨ ਨਿਵਾਸ ਆਜਗੁਰ ਸਿਮਰਾਓ ਸੁਆਮੀ ਸੋ ਬੇ ਭਗਤਾ ਕਰੇ ਵਿਚਾਰ ਮੁਕਤ ਪਾਈਐ ਸਾਧ ਸੰਗਤਿ ਬਿਨਸਾ ਨਾਰਕ ਕੀ ਪ੍ਰਭ ਏਕ ਚਰਨਾਂ ਦਾ ਮਾਲ ਅਹਾਰ ਜਨਕਾ ਰਾਸ ਪੂਜੀਏ ਏਕ ਕਾਰਨਾਵਾ ਦੀਪਾ ਸਚਾ ਨਾਰਕ ਕੀ ਬਾਪੇ ਕਾ ਵਾਰ ਜੀ ਕੀ ਭਗੈ ਬਨਾਸਰੀ ਮਹਲਾ ਜਵਾਵ ਦੀਨਾ ਗਰ ਆਵਾ ਰਾਰਾ ਤਰਣਾ ਤਰਨ ਹਰਿ ਬਿਧਾ ਦੂਖ ਨਾ ਸਕੈ ਬਿਰਾ